ਜੀ, ਜੋ ਕਿ ਵੱਡਾ ਨੁਕਸਾਨ ਹੋਇਆ ਝੱਖੜ ਦੇ ਨਾਲ, ਕੁਦਰਤੀ ਮਾਰ ਪਈ ਆ। ਬਾਈਆਂ ਦਾ ਫਾਰਮ ਸੀ ਜਗਤਾਰ ਪੋਲਟਰੀ ਫਾਰਮ, ਜੋ ਕਿ ਇਹਨਾਂ ਨੇ ਆਪਦੇ ਬੇਸ ਤੇ ਜਾਣੀ ਆਪਦੇ ਬਲਬੂਤੇ, ਇਹ ਗਰੀਬ ਪਰਿਵਾਰ ਆ, ਉਹਨਾਂ ਨੇ ਕੰਮ ਚਾਲੂ ਕੀਤਾ ਸੀ, ਲੇਕਿਨ ਇਹ ਝੱਖੜ ਨੇ ਸਾਰਾ ਕੁਝ ਰੋਲਤਾ ਇਹਨਾਂ ਦਾ। ਜਾਣੀ 40 ਲੱਖ ਰੁਪਏ ਦਾ ਦੱਸਿਆ ਯਾਰ ਜੋ ਨੁਕਸਾਨ ਹੋਇਆ। ਤੇ ਸਾਹਮਣੇ ਤੁਸੀਂ ਦੇਖ ਰਹੇ ਹੋ ਜੋ ਏਸੀ ਵਗੈਰਾ ਇਹਨਾਂ ਦੇ ਫਿੱਟ ਸੀ, ਇਹ 3-3 ਲੱਖ ਦੇ ਏਸੀ ਸੀ ਇਹ। ਹਾਂਜੀ ਬਾਈ ਜੀ, ਇਹ ਆਪਣਾ ਕਿੰਨਾ ਕੁ ਨੁਕਸਾਨ ਹੋ ਗਿਆ ਲਗਭਗ ਅੰਦਾਜ਼ਾ ਜੀ, ਤੇ ਕਿਵੇਂ ਹੋ ਗਿਆ ਜੀ ਇਹ?
ਇਹ ਭਾਜੀ 9 ਤਰੀਕ ਨੂੰ ਸ਼ਾਮ ਨੂੰ 3:30 4 ਵਜੇ ਹਨੇਰੀ ਆਈ ਹੈ ਭਾਜੀ, ਬਰੋਲਾ ਜਿਹਾ ਆਇਆ ਕੋਈ, ਉਹ ਵਿੱਚ ਵੜ ਕੇ ਉੱਪਰਲਾ ਫਾਰਮ ਤਾਂ ਸਾਰੀ ਚੱਕਤਾ ਭਾਜੀ।
ਅੱਛਾ ਜੀ।
ਉਹ ਤਾਂ ਖਤਮ ਹੀ ਆ, ਉੱਪਰਲਾ ਫਾਰਮ ਜਮੀ ਖਤਮ ਕਰਤਾ, ਥੱਲੇ ਵਾਲਾ ਵੀ ਤਕਰੀਬਨ ਲਗਭਗ ਦੋਨੇ ਸ਼ੈੱਡ ਹੀ ਖਤਮ ਨੇ ਜੀ। 40-42 ਲੱਖ ਰੁਪਇਆ ਲੱਗਿਆ ਸੀਗਾ ਜੀ, ਤਕਰੀਬਨ ਸਾਰੇ ਖਤਮ ਹੋ ਗਏ ਜੀ। ਵਿੱਚ ਚੂਚਾ ਸੀਗਾ 11,000 ਜੀ, ਉਹਦੇ ਵਿੱਚੋਂ ਲਾ ਲਓ ਹਿਸਾਬ ਸੀ।
ਅੱਛਾ ਜੀ। ਜੇ ਪਿੰਡ ਗੰਢੂਆਂ ਦੇ ਵਿੱਚ ਪਹੁੰਚੇ ਜੀ, ਵੱਡਾ ਨੁਕਸਾਨ ਦੇਖਣ ਨੂੰ ਮਿਲਿਆ ਜੋ ਪੋਲਟਰੀ ਫਾਰਮ ਸੀ ਜਗਤਾਰ ਸਿੰਘ ਫੌਜੀ ਦਾ ਜੀ।
ਪਰਸੋਂ ਹਨਾ। ਹਾਂਜੀ ਹਾਂਜੀ।
ਕੀ ਕਹੋਗੇ ਜੀ ਇਹਦੇ ਬਾਰੇ ਵੀ ਕਿੰਨਾ ਕੁ ਨੁਕਸਾਨ ਹੋਇਆ ਤੇ ਕੁਦਰਤੀ ਆਫਤ ਕਦੋਂ ਆਈ ਹੈ ਜੀ ਇਹ?
ਇਹ 9 ਤਰੀਕ ਨੂੰ 3 ਕੁ ਵਜੇ ਆਏ ਸੀਗੇ ਜੀ ਝਖੇੜਾ ਕਾਫੀ, ਜਿਸ ਨਾਲ ਗੁਰਪ੍ਰੀਤ ਫੌਜੀ ਤੇ ਜਗਤਾਰ ਸਿੰਘ ਦੇ ਜੋ ਸਾਂਝਾ ਕੰਮ ਕਰਦੇ ਸੀਗੇ, ਇਹ ਕਾਫੀ ਵੱਡਾ ਨੁਕਸਾਨ ਹੋ ਗਿਆ। ਇਹਦੇ ਨਾਲ ਇਹਨਾਂ ਦੇ 11,000 12,000 ਦੇ ਕਰੀਬ ਚੂਚੇ ਸੀਗੇ ਜੋ 30 ਕੁ ਦਿਨਾਂ ਦੇ ਸੀਗੇ, ਜਿਹਦੇ ਵਿੱਚੋਂ 8-9 ਹਜ਼ਾਰ ਦਾ ਨੁਕਸਾਨ ਹੋ ਗਿਆ। ਬਾਕੀ ਸਾਰੀਆਂ ਛੱਤਾਂ ਚੱਕ ਕੇ ਦੂਜੇ ਕਿੱਲੇ 'ਚ ਮਾਰੀਆਂ, ਬਹੁਤ ਵੱਡਾ ਨੁਕਸਾਨ ਹੋ ਗਿਆ। ਇਹ ਫੌਜੀ ਸਾਹਿਬ ਨੇ ਰਿਟਾਇਰਮੈਂਟ ਹੋਈ ਸੀ ਵਿਚਾਰੇ ਦੀ, ਪੈਨਸ਼ਨ ਮਿਲੀ ਸੀ, ਜੋ ਵੀ ਇਹਦਾ ਪ੍ਰੋਫਿਟ ਫੰਡ ਮਿਲਿਆ ਸੀਗਾ, ਇਹਨੇ ਆ ਮੁੰਡੇ ਨਾਲ ਰਲ ਕੇ, ਵਿਚਾਰੇ ਇਹਦੀ ਜ਼ਮੀਨ ਸੀ, ਇਹਨਾਂ ਨਾਲ ਰਲ ਕੇ ਇਹਨਾਂ ਨੇ ਇੱਥੇ 40-42 ਲੱਖ ਰੁਪਇਆ ਲਾਇਆ, ਜਿਸ ਦਾ ਹਜੇ ਇਹਨੂੰ ਪ੍ਰੋਫਿਟ ਵੀ ਸ਼ੁਰੂ ਹੋਇਆ। ਪਹਿਲੇ ਇਸ ਆਫਤ ਦੇ ਵਿੱਚ ਐਡਾ ਵੱਡਾ ਨੁਕਸਾਨ ਹੋ ਗਿਆ। ਮੈਂ ਚਾਹੁੰਦਾ ਤੇ ਪਿੰਡ ਵਾਸੀ, ਸਾਡੀ ਗ੍ਰਾਮ ਪੰਚਾਇਤ ਖੜੀ ਹੈ, ਪਿੰਡ ਵਾਸੀ ਚਾਹੁੰਦੇ ਨੇ ਵੀ ਇਸ ਬੰਦਿਆਂ ਦੀ ਗਰੀਬੀ ਨਾਲ ਵਿਚਾਰੇ ਜੂਝਦੇ ਨੇ, ਥੋੜ੍ਹੀ ਥੋੜ੍ਹੀ ਜ਼ਮੀਨ ਹੈ ਤੇ ਸਰਕਾਰ ਵੀ ਹੈਲਪ ਕਰੇ। ਬਾਕੀ ਜੋ ਮੇਰੇ ਬਾਹਰ ਭਰਾ ਰਹਿੰਦੇ ਨੇ ਜਾਂ ਕੋਈ ਸੰਸਥਾ ਨੇ, ਇਹਨਾਂ ਨੂੰ ਜ਼ਰੂਰ ਹੈਲਪ ਕਰਨ, ਥੋੜ੍ਹੀ ਥੋੜ੍ਹੇ ਨਾਲ ਸਮੁੰਦਰ ਭਰ ਜਾਂਦਾ। ਮੈਂ ਬੇਨਤੀ ਕਰਦਾ ਕਿ ਇਹ ਆਪਦਾ ਖਾਤਾ ਨੰਬਰ ਦੇਣਗੇ, ਇਹਨਾਂ ਦੇ ਖਾਤਿਆਂ 'ਚ ਹੀ ਪੈਸੇ ਪਾਏ ਜਾਣ ਤਾਂ ਕਿ ਇਹ ਆਪਦਾ ਦੁਬਾਰੇ ਰੋਜ਼ਗਾਰ ਸ਼ੁਰੂ ਕਰਨ, ਆਪਣੇ ਬੱਚਿਆਂ ਨੂੰ ਪਾਲ ਪੋਸ਼ਣ ਕਰਨ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਫੌਜੀ ਸਾਹਿਬ, ਇਹ ਕਿੰਨਾ ਕੁ ਨੁਕਸਾਨ ਹੋ ਗਿਆ ਜੀ ਆਪਣਾ, ਕਿਵੇਂ ਹੋ ਗਿਆ ਇਹ?
ਸਤਿ ਸ਼੍ਰੀ ਅਕਾਲ ਬਾਈ ਜੀ। ਇਹ 'ਤੇ ਜੀ ਆਪਣਾ ਤਕਰੀਬਨ 40-42 ਹਜ਼ਾਰ ਰੁਪਇਆ ਖਰਚ, ਲੱਖ ਰੁਪਇਆ ਖਰਚਾ ਆਇਆ ਹੋਇਆ ਸੀਗਾ ਜੀ। ਝਖੇੜਾ ਆਇਆ, ਉਹ ਸ਼ੈੱਡ ਜਮੀ ਬਿਲਕੁਲ ਹੀ ਖਤਮ ਹੀ ਕਰਤਾ ਜੀ। ਵਿੱਚ ਬੱਚਾ ਸੀਗਾ 11,000, ਉਹਦੇ ਵਿੱਚੋਂ ਵੀ ਮਤਲਬ 3000 3500 ਬੱਚਾ ਮਸਾਂ ਬਚਿਆ, ਬਾਕੀ ਸਾਰਾ ਮਰ ਗਿਆ।
ਜਾਣੀ ਕੋਈ ਲੋਨ ਤੇ ਜਾਂ ਬੀਮੇ ਤੇ ਹੈਗਾ ਸੀ ਇਹ?
ਨਹੀਂ ਭਾਜੀ, ਕੋਈ ਲੋਨ ਨਹੀਂ, ਕੋਈ ਬੀਮਾ ਕੁਛ ਨਹੀਂ ਸੀਗਾ ਜੀ। ਆਪਦੀ ਹਾਂ, ਪੱਲੇ ਪੈ ਗਿਆ ਜੀ।
ਜਾਣੀ ਤੁਹਾਡੇ ਪੱਲੇ ਪੈ ਗਿਆ ਸਾਰਾ? ਕੀ ਮੰਗ ਕਰਦੇ ਹੋ ਜੀ ਪੰਜਾਬ ਸਰਕਾਰ ਤੋਂ ਜਾਂ ਹੋਰ?
ਮੈਂ ਇਹ ਮੰਗ ਕਰਦਾ ਜੀ, ਥੋੜ੍ਹੀ ਬਹੁਤੀ ਜਿੰਨੀ ਵੀ ਹੋ ਸਕਦੀ ਹੈ ਹੈਲਪ ਕੀਤੀ ਜਾਵੇ।
ਠੀਕ ਹੈ ਜੀ। ਕੋਈ ਅਧਿਕਾਰੀ ਪਹੁੰਚਿਆ ਜੀ ਮੌਕੇ ਤੇ?
ਨਾ ਜੀ, ਅਧਿਕਾਰੀ ਤਾਂ ਨਹੀਂ ਪਹੁੰਚਿਆ ਕੋਈ ਜੀ।
ਠੀਕ ਹੈ।
ਕਿਸਾਨ ਦੇ ਨਾਲ ਖੜੇ ਨੇ। ਸੋ ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਪ੍ਰੈਸ ਸਕੱਤਰ ਬਲਾਕ ਦਾ ਸੁਨਾਮ ਦਾ ਸੁਖਪਾਲ ਸਿੰਘ ਮਾਨਕ ਕਣਕਵਾਲ। ਬੜੇ ਦੁੱਖ ਦੀ ਖਬਰ ਹੈ ਕਿ ਸਾਡੇ ਛੋਟੇ ਕਿਸਾਨ ਪਿਆਰਾ ਸਿੰਘ ਨੇ ਆਪਦਾ ਧੰਦਾ ਚਲਾਉਣ ਵਾਸਤੇ ਜਿਹੜਾ ਮਤਲਬ ਆਉਣ ਵਾਲੇ ਸਮੇਂ 'ਚ ਇਹਨਾਂ ਨੇ ਵੱਡੀਆਂ ਸੋਚਾਂ ਸੋਚੀਆਂ ਹੋਣਗੀਆਂ ਕਿ ਮੁਰਗੀ ਫਾਰਮ ਬਣਾਇਆ, ਪਰ ਕੁਦਰਤ ਦੀ ਮਾਰ ਕਰਕੇ ਇਹਨਾਂ ਦਾ 35-40 ਲੱਖ ਦਾ ਨੁਕਸਾਨ ਹੈ ਜਿਹੜਾ ਹੋਇਆ ਹੈ। ਤੇ ਇੱਕ ਪਾਸੇ ਸਰਕਾਰ ਕਹਿੰਦੀ ਹੈ ਵੀ ਸਹਾਇਕ ਧੰਦੇ ਚਲਾਓ, ਪਰ ਸਾਡਾ ਸਿਸਟਮ ਇੰਨਾ ਗੰਧਲਾ ਹੈ ਕਿ ਜੇ ਅਸੀਂ ਸਹਾਇਕ ਧੰਦਾ ਚਲਾਉਂਦੇ ਹਾਂ, ਜੇ ਉਹਦਾ ਕੋਈ ਕੁਦਰਤੀ ਨੁਕਸਾਨ ਹੁੰਦਾ ਹੈ ਤਾਂ ਉਹਦਾ ਭਰਪਾਈ ਕੋਈ ਵੀ ਸਰਕਾਰ ਨੇ ਨਹੀਂ ਕੀਤੀ ਅਜੇ ਤੱਕ। ਉਰੇ ਮਤਲਬ ਗੰਢੂਆਂ ਪਿੰਡ ਦੇ ਵਿੱਚ ਅਸੀਂ ਖੜ੍ਹੇ ਹਾਂ, ਸਾਡੀ ਬਲਾਕ ਦੀ ਟੀਮ, ਸਾਡੇ ਇਕਾਈ ਦੇ ਆਗੂ ਖੜੇ ਨੇ। ਕੋਈ ਵੀ ਅਧਿਕਾਰੀ, ਸਰਕਾਰੀ ਅਧਿਕਾਰੀ ਇਸ ਕਿਸਾਨ ਦੀ ਸਾਰ ਲੈਣ ਵਾਸਤੇ ਨਹੀਂ ਆਇਆ, ਕਿਉਂਕਿ ਪਰਿਵਾਰ ਸਦਮੇ ਦੇ ਵਿੱਚ ਹੈ। ਐਡਾ ਵੱਡਾ ਨੁਕਸਾਨ ਇੱਕ ਲਗਤ ਹੋ ਜਾਣਾ ਬਹੁਤ ਮਾੜੀ ਘਟਨਾ ਜਿਹੜੀ ਇਹ ਵਾਪਰੀ ਹੈ। ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਪੰਜਾਬ ਸਰਕਾਰ ਨੂੰ ਵੀ ਇਹ ਜੇ ਸਹਾਇਕ ਧੰਦੇ ਤੁਸੀਂ ਕਾਮਯਾਬ ਕਰਨੇ ਨੇ ਤਾਂ ਇਹਨਾਂ ਵਾਸਤੇ ਕੋਈ ਸਪੈਸ਼ਲ ਫੰਡ ਹੈ ਜਿਹੜੇ ਰੱਖੇ ਜਾਣ। ਸੋ ਇਹ ਪਰਿਵਾਰ ਦਾ ਜਿੰਨਾ ਵੀ ਨੁਕਸਾਨ ਹੋਇਆ ਹੈ, ਇਹਦੀ ਸਾਰੀ ਭਰਪਾਈ ਹੈ ਜਿਹੜੀ ਪੰਜਾਬ ਸਰਕਾਰ ਕਰੇ ਤਾਂ ਕਿ ਇਹ ਪਰਿਵਾਰ ਨੂੰ ਥੋੜਾ ਬਹੁਤਾ ਰਾਹਤ ਮਿਲ ਸਕੇ।
ਹਾਂਜੀ ਨਛੱਤਰ ਸਿੰਘ ਜੀ, ਆਪਣਾ ਜੋ ਆਪਣਾ ਘਟਨਾ ਵਾਪਰੀ ਹੈ ਜੀ, ਕੁਦਰਤੀ ਮਾਰ ਪਈ ਹੈ ਜੀ ਕਿਸਾਨ ਨੂੰ, ਕੀ ਕਹੋਗੇ ਜੀ ਇਹਦੇ ਬਾਰੇ?
ਦੇਖੋ ਜੀ, ਕਿਸਾਨ ਦਿਨੋਂ ਦਿਨ ਵਿਚਾਰਾ ਟਾਈਟ ਹੀ ਹੁੰਦੇ ਜਾਂਦੇ ਨੇ ਕਿਸਾਨਾਂ ਦੇ ਕੰਮ, ਕਿਉਂਕਿ ਸਰਕਾਰਾਂ ਨਹੀਂ ਧਿਆਨ ਦੇ ਰਹੀਆਂ। ਕੁਛ ਕੁਦਰਤ ਦਾ ਵੱਡਾ ਕਹਿਰ ਇਸ ਕਿਸਾਨ ਦੇ ਉੱਪਰ ਢਾਹਿਆ ਗਿਆ ਕੁਦਰਤ ਨੇ।
ਬਹੁਤ ਵੱਡਾ ਫਾਰਮ ਬਣਿਆ ਹੋਇਆ ਸੀ, ਡਬਲ ਪੋਰਚਨ ਬਣਿਆ ਹੋਇਆ ਸੀ, ਜਿਹੜਾ ਉੱਪਰਲਾ ਪੋਰਚਨ ਸੀ ਉਹ ਸਾਰਾ ਢਹਿ ਢੇਰੀ ਕਰਤਾ, ਕਿਉਂ ਥੋੜਾ ਤੂਫਾਨ ਇੱਧਰ ਸਾਈਡ ਤੇ ਲੰਘਿਆ ਹੈਗਾ, ਉਹਨੇ ਵੱਡਾ ਨੁਕਸਾਨ ਇਸ ਪਿਆਰਾ ਸਿੰਘ ਦਾ ਕੀਤਾ ਹੈਗਾ। ਤੇ ਅਸੀਂ ਸਰਕਾਰ ਤੋਂ ਵੀ ਮੰਗ ਕਰਦੇ ਹਾਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਵੀ ਇਸ ਕਿਸਾਨ ਨੂੰ ਜ਼ਰੂਰ ਵੱਧ ਤੋਂ ਵੱਧ ਤੋਂ ਵੱਧ ਮਾਲੀ ਮਦਦ ਕੀਤੀ ਜਾਵੇ ਇਹਦੀ, ਤਾਂ ਕਿ ਜਿਹੜੀ ਭਗਵੰਤ ਮਾਨ ਸਰਕਾਰ ਕਹਿੰਦੀ ਹੈ ਵੀ ਅਸੀਂ ਮੁਰਗੀ ਦਾ, ਮੱਝ ਦਾ ਜਿਹੜਾ ਵੀ ਅਸੀਂ ਮੁਆਵਜ਼ਾ ਦੇਵਾਂਗੇ, ਪਰ ਇਸ ਕਿਸਾਨ ਨੂੰ ਮੁਆਵਜ਼ਾ ਦੇਣਾ ਜ਼ਰੂਰੀ ਆ। ਪਿਆਰਾ ਸਿੰਘ ਜੀ ਖੜੇ ਨੇ, ਬਹੁਤ ਵਿਚਾਰਿਆਂ ਦੇ ਦੁੱਖ ਦੀ ਗੱਲ ਆ, ਜਿਨ੍ਹਾਂ ਦੇ ਬੱਚਿਆਂ ਨੂੰ ਰੁਜ਼ਗਾਰ ਚਲਾਉਣ ਵਾਸਤੇ ਇਹਨਾਂ ਨੇ ਸ਼ੈੱਡ ਬਣਾ ਕੇ ਦਿੱਤਾ ਸੀ ਕਰਜ਼ਾ ਚੱਕ ਕੇ ਬੈਂਕ ਦੇ ਵਿੱਚੋਂ, ਪਰ ਉਹ ਸ਼ੈੱਡ ਬਿਲਕੁਲ ਢਹਿ ਢੇਰੀ ਹੋ ਚੁੱਕਿਆ। ਜਿਹੜੇ ਵਿੱਚ ਜਾਨਵਰ ਬਣੇ ਪਾਏ ਹੋਏ ਤੇ ਉਹ ਵੀ ਵਿਚਾਰੇ ਬਹੁਤ ਮਰ ਚੁੱਕੇ ਨੇ। ਇਸ ਕਰਕੇ ਦੁਬਾਰਾ ਫੇਰ ਅਸੀਂ ਮੰਗ ਕਰਦੇ ਹਾਂ ਵੀ ਵੱਧ ਤੋਂ ਵੱਧ ਇਸ ਪਿਆਰਾ ਸਿੰਘ ਦੀ ਮਦਦ ਕੀਤੀ ਜਾਵੇ। ਜਿਹੜੇ ਸਾਡੇ ਭਰਾ ਨੇ, ਸਮਾਜ ਸੇਵਕ ਭਰਾ ਨੇ ਸਾਡੇ, ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਇਸ ਪਰਿਵਾਰ ਦੀ ਜ਼ਰੂਰ ਬਾਂਹ ਫੜੀ ਜਾਵੇ। ਜਿੰਨੀ ਵੀ ਮਦਦ ਕਿਸੇ ਤੋਂ ਹੁੰਦੀ ਆ ਤਾਂ ਇਸ ਪਰਿਵਾਰ ਦੀ ਜ਼ਰੂਰ ਕੀਤੀ ਜਾਵੇ, ਕਿਉਂਕਿ ਦੁੱਖ ਸੁੱਖ ਦੇ ਵਿੱਚ ਭਰਾਵੋ ਹਾਮੀ ਭਰਨੀ ਹਰੇਕ ਦਾ ਫਰਜ਼ ਬਣਦਾ ਹੈਗਾ। ਜਿੰਨੀ ਵੀ ਹੋ ਸਕੇ ਇਹਨਾਂ ਦੀ ਵੱਧ ਤੋਂ ਵੱਧ ਮਦਦ ਕਰੋ ਜੀ।
ਇੱਕ
ਬੇਨਤੀ ਕਰਦੇ ਹਾਂ ਵੀ ਇਹਨਾਂ ਦੇ ਪਰਿਵਾਰ ਦੀ ਜਿੰਨੀ ਵੀ ਹੋ ਸਕੇ, ਮੇਰੇ ਸਮਾਜ ਸੇਵਕ ਵੀਰ ਜਿੰਨੇ ਬੈਠੇ ਨੇ ਬਾਹਰ ਆਪਣੇ ਭਾਰਤ ਦੇ ਦੁਨੀਆ ਦੇ ਵਿੱਚ, ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਇਹਨਾਂ ਦੀ ਜ਼ਰੂਰ ਮਦਦ ਕਰੋ ਇਸ ਪਰਿਵਾਰ ਦੀ। ਥੋੜੀ ਜ਼ਮੀਨ ਦੇ ਮਾਲਕ ਨੇ ਭਰਾਵੋ, ਕਰਜ਼ਾ ਲੈ ਕੇ ਇਹਨਾਂ ਨੇ ਸ਼ੈੱਡ ਬਣਾਇਆ ਤੇ ਇਹਨਾਂ ਦਾ ਟੈਲੀਫੋਨ ਨੰਬਰ ਹੈ ਭਰਾਵੋ 8146314905 ਤੇ ICC bank ਦਾ ਖਾਤਾ ਹੈ 152601505462। ਇਹ ਇਹਨਾਂ ਦਾ ਖਾਤਾ ਨੰਬਰ ਆ ਭਰਾਵੋ। ਵੱਧ ਤੋਂ ਵੱਧ ਇਹਨਾਂ ਦੀ ਮਦਦ ਕੀਤੀ ਜਾਵੇ। ਦੁਬਾਰਾ ਫੇਰ ਅਸੀਂ ਖਾਤਾ ਨੰਬਰ ਦੱਸ ਦਿੰਦੇ ਹਾਂ।
IFC code ਥੱਲੇ ਹੈ।
ਐਸਸੀ ਕੋਡ ਹੈ ਇਹਨਾਂ ਦਾ ICIC 00015226। ਇਹ ਇਹਨਾਂ ਦਾ ਕੋਡ ਖਾਤਾ ਨੰਬਰ ਆ। ਅਗਲਾ ਖਾਤਾ ਨੰਬਰ ਇਹਨਾਂ ਦਾ ਹੈ, ਕੋਡ ਆ ਇਹ ਬੈਂਕ ਦਾ, ਖਾਤਾ ਨੰਬਰ ਹੈ 1520 152601505462। ਇਹ ਇਹਨਾਂ ਦਾ ICC bank ਦਾ ਖਾਤਾ ਜੀ, ਅਕਾਊਂਟ ਆ। ਇਹਦੇ ਵਿੱਚ ਵੱਧ ਤੋਂ ਵੱਧ ਸਕਰੀਨ ਦੇ ਉੱਪਰ ਵੀ ਇਹ ਨੰਬਰ ਦਿੱਤਾ ਜਾਊਗਾ। ਉਹਦੇ ਉੱਪਰ ਭਰਾਵੋ ਵੱਧ ਤੋਂ ਵੱਧ NR ਵੀਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਵੀ ਇਸ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ, ਕਿਉਂਕਿ ਆਪਣੇ ਪ੍ਰਮਾਤਮਾ ਵੱਲੋਂ, ਗੁਰੂ ਮਹਾਰਾਜ ਵੱਲੋਂ ਕਿਰਪਾ, ਬਹੁਤ ਵੱਡੀ ਮਦਦ ਕਰਦੇ ਨੇ ਭਰਾਵੋ। ਆਪਣੇ ਸਿੱਖ ਸੰਸਥਾ ਜਿਹੜੀ ਹੈ ਸਾਰੇ ਤਰ੍ਹਾਂ ਦੇ, ਇਹਨਾਂ ਦੀ ਵੱਧ ਤੋਂ ਵੱਧ ਮਦਦ ਕਰੋ। ਸਾਡੇ ਭਰਾ ਵੀ ਬਹੁਤ ਗਏ ਹੋਏ ਨੇ ਬਾਹਰਲੇ ਦੇਸ਼ਾਂ ਦੇ ਵਿੱਚ, ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਤੁਸੀਂ ਵੀ ਯਾਰ ਇਹਨਾਂ ਦੀ ਥੋੜ੍ਹੀ ਥੋੜ੍ਹੀ ਕਰਕੇ ਮਦਦ ਕਰੋ, ਤਾਂ ਕਿ ਇਹ ਵਿਚਾਰੇ ਦੁਬਾਰਾ ਪੈਰਾਂ ਸਿਰ ਹੋ ਕੇ ਆਪਦਾ ਸ਼ੈੱਡ ਬਣਾ ਕੇ ਆਪਦੇ ਬੱਚਿਆਂ ਨੂੰ ਦੁਬਾਰਾ ਰੁਜ਼ਗਾਰ ਦੇ ਸਕਣ।
ਸੋ ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦੇ ਹਾਂ ਕਿ ਪਰਸੋਂ ਜਿਹੜਾ ਇੱਕ ਬਹੁਤ ਵੱਡਾ ਭਿਆਨਕ ਤੂਫਾਨ ਇਸ ਪਰਿਵਾਰ ਦੇ, ਮੰਨ ਲਓ ਪਰਿਵਾਰ ਦੇ ਉੱਤੇ ਹੀ ਆਇਆ। ਇਹਨਾਂ ਦਾ ਜਿਹੜਾ ਜੋ ਮੁਰਗੀ ਫਾਰਮ ਬਣਾਇਆ ਸੀ ਵਿਚਾਰੇ ਦੋ ਭਰਾ ਨੇ ਇਹਨੇ, ਗੁਰਪ੍ਰੀਤ ਸਿੰਘ ਤੇ ਜਗਤਾਰ ਸਿੰਘ, ਇਹਨਾਂ ਨੇ ਜੀ ਆਪਣੀ ਮੂੰਹ ਚੋਂ ਰੋਟੀ ਕੱਢ ਕੇ ਆਪਦੇ ਬੱਚਿਆਂ ਦੇ ਪਾਲਣ ਪੋਸ਼ਣ ਲਈ ਇੱਕ ਰੁਜ਼ਗਾਰ ਤੋਰਿਆ ਸੀਗਾ, ਜਿਹੜਾ ਕਿ ਇਹਨਾਂ ਨੂੰ ਲਾਹੇਵੰਦ ਧੰਦਾ ਲੱਗਿਆ। ਪਰ ਕੁਦਰਤ ਦੀ ਇੱਕ ਐਸੀ ਮਾਰ ਪਈ ਜਿਹੜੀ ਮਾਰ ਇਹਨਾਂ ਨੂੰ ਵਿਚਾਰਿਆਂ ਨੂੰ ਇੰਨਾ ਕੁ ਨੁਕਸਾਨ ਕਰ ਗਈ, ਤੁਸੀਂ ਸੋਚ ਵੀ ਨਹੀਂ ਸਕਦੇ। ਇਹਨਾਂ ਦੀਆਂ ਜਿਹੜੀਆਂ ਅੰਦਰ ਮੁਰਗੀਆਂ ਪਾਈਆਂ ਹੋਈਆਂ ਸੀ ਉਹ ਸਾਰੀਆਂ ਖਤਮ ਹੋ ਗਈਆਂ ਤੇ ਇਹਨਾਂ ਦੇ ਜਿਹੜੇ ਦੋ ਮੰਜ਼ਲਾ ਇਹਨਾਂ ਦਾ ਫਾਰਮ ਪਾਇਆ ਹੋਇਆ ਸੀਗਾ ਉਹ ਸਾਰਾ ਹਨੇਰੀ ਨੇ ਢਹਿ ਢੇਰੀ ਕਰਤਾ। ਇਹਨਾਂ ਦਾ ਨੁਕਸਾਨ ਬਹੁਤ ਵੱਡਾ ਹੋ ਗਿਆ। ਸੋ ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਹੀ ਬੇਨਤੀ ਕਰਦੇ ਹਾਂ ਵੀ ਸਾਡੀ ਹੱਥ ਬੰਨ੍ਹ ਕੇ ਸਾਰਿਆਂ ਨੂੰ ਬੇਨਤੀ ਹੈ, ਜਿੰਨੇ ਵੀ ਮੇਰੇ ਵੀਰ NRI ਬੈਠੇ ਨੇ ਜਾਂ ਹੋਰ ਵੀ ਆਪਣੇ ਪੰਜਾਬ ਦੇ ਵਿੱਚ ਜਿੰਨੇ ਵੀ ਸਮਾਜ ਸੇਵੀ ਬੰਦੇ ਨੇ, ਸੋ ਸਾਡੀ ਬੇਨਤੀ ਹੈ ਹੱਥ ਬੰਨ੍ਹ ਕੇ ਵੀ ਇਹਨਾਂ ਦੀ ਵਿਚਾਰਿਆਂ ਦੀ ਕਿਸੇ ਨਾ ਕਿਸੇ ਲੋਟ ਮਦਦ ਕੀਤੀ ਜਾਵੇ। ਸਰਕਾਰ ਨੂੰ ਵੀ ਬੇਨਤੀ ਹੈ ਕਿ ਤੁਸੀਂ ਵੀ ਇਹਨਾਂ ਦੀ ਮਦਦ ਕਰੋ, ਜਿਹੜੇ ਇਹੋ ਜਿਹੇ ਲਾਹੇਵੰਦ ਧੰਦੇ ਨੇ ਉਹਨਾਂ ਦੇ ਨਾਲ ਕੋਆਪਰੇਟ ਕਰੋ। ਸੋ ਸਾਡੀ ਬੇਨਤੀ ਹੈ।
ਹਾਂਜੀ।
ਸੋ ਸਾਡੀ ਵਿੱਤ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਜੀ ਨੂੰ ਵੀ ਬੇਨਤੀ ਹੈ ਕਿ ਇਸ ਪਰਿਵਾਰ ਦਾ ਇਸ ਦੁੱਖ ਦੀ ਘੜੀ ਦੇ ਵਿੱਚ ਸਾਥ ਦਿੱਤਾ ਜਾਵੇ ਤੇ ਇਹਨਾਂ ਦੀ ਜਿਹੜੀ ਮਦਦ ਉਹ ਕੀਤੀ ਜਾਵੇ। ਸੋ ਅਸੀਂ ਇੱਕ ਇਹਨਾਂ ਦੇ ਮਦਦ ਲਈ ਸਾਰਿਆਂ ਨੂੰ ਬੇਨਤੀ ਹੈ ਤੇ ਗੂਗਲ ਪੇ ਨੰਬਰ ਅਸੀਂ ਤੁਹਾਡੇ ਨਾਲ ਸ਼ੋਅ ਕਰ ਰਹੇ ਹਾਂ 8146314905, 99151 64598 ਤੇ ਅਕਾਊਂਟ ਨੰਬਰ ਨੇ ਜਿਹੜੇ ਇਹਨਾਂ ਦੇ 152601505462। IFC code ਹੈਗਾ ਜਿਹੜਾ ICIC 001526। ਸੋ ਸਾਰਿਆਂ ਨੂੰ ਬੇਨਤੀ ਹੈ ਜੀ, ਇਹਨਾਂ ਦੇ ਅਕਾਊਂਟ ਦੇ ਵਿੱਚ ਜਿੰਨਾ ਵੀ ਮਦਦ ਹੋ ਸਕੇ ਵਿਚਾਰਿਆਂ ਦੀ ਵੱਧ ਤੋਂ ਵੱਧ ਮਦਦ ਕਰੋ ਤੇ ਤਾਂ ਜੋ ਇਹਨਾਂ ਆਪਣੇ ਪੈਰਾਂ ਤੇ ਦੁਬਾਰਾ ਤੋਂ ਇਹ ਖੜੇ ਹੋ ਸਕਣ ਜੀ। ਧੰਨਵਾਦ ਜੀ।
ਹਾਂ ਜੀ ਬਾਈ ਜੀ, ਇਹ ਆਪਣਾ ਕਿੰਨਾ ਕੁ ਨੁਕਸਾਨ ਹੋ ਗਿਆ ਲਗਭਗ ਅੰਦਾਜ਼ਾ ਜੀ, ਤੇ ਕਿਵੇਂ ਹੋ ਗਿਆ ਜੀ ਇਹ?
ਇਹ ਭਾਜੀ 9 ਤਰੀਕ ਨੂੰ ਸ਼ਾਮ ਨੂੰ 3:30 4 ਵਜੇ ਹਨੇਰੀ ਆਈ ਆ ਭਾਜੀ, ਬਰੋਲਾ ਜਿਹਾ ਆਇਆ ਕੋਈ, ਉਹ ਵਿੱਚ ਵੜ ਕੇ ਉੱਪਰਲਾ ਫਾਰਮ ਤਾਂ ਸਾਰੀ ਚੱਕਦਾ ਭਾਜੀ।
ਅੱਛਾ ਜੀ।
ਉਹਦਾ ਖਤਮ ਹੀ ਆ, ਉੱਪਰਲਾ ਫਾਰਮ ਜਮੀ ਖਤਮ ਕਰਦਾ, ਥੱਲੇ ਵਾਲਾ ਵੀ ਤਕਰੀਬਨ ਲਗਭਗ ਦੋਨੇ ਸ਼ੈੱਡ ਹੀ ਖਤਮ ਨੇ ਜੀ। 40-42 ਲੱਖ ਰੁਪਇਆ ਲੱਗਿਆ ਸੀਗਾ ਜੀ, ਤਕਰੀਬਨ ਸਾਰੇ ਖਤਮ ਹੋ ਗਏ ਜੀ। ਵਿੱਚ ਚੂਚਾ ਸੀਗਾ 11,000 ਜੀ, ਉਹਦੇ ਵਿੱਚੋਂ ਲਾ ਲਓ ਹਿਸਾਬ ਸੀ 3000 3500 ਚੂਚਾ ਮਸਾਂ ਬਚੂਗਾ, ਬਾਕੀ ਸਾਰਾ ਡੈੱਡ ਹੋ ਗਿਆ।
ਅੱਛਾ ਜੀ, ਠੀਕ ਹੈ ਜੀ, ਵੱਡਾ ਨੁਕਸਾਨ।
ਹਾਂਜੀ,
ਤੁਸੀਂ ਦੇਖ ਸਕਦੇ ਹੋ ਜੀ ਜੋ ਕਿ ਵੱਡਾ ਨੁਕਸਾਨ ਹੋਇਆ ਝੱਖੜ ਦੇ ਨਾਲ, ਕੁਦਰਤੀ ਮਾਰ ਪਈ ਆ। ਬਾਈਆਂ ਦਾ ਫਾਰਮ ਸੀ ਜਗਤਾਰ ਪੋਲਟਰੀ ਫਾਰਮ, ਜੋ ਕਿ ਇਹਨਾਂ ਨੇ ਆਪਦੇ ਬੇਸ ਤੇ ਜਾਣੀ ਆਪਦੇ ਬਲਬੂਤੇ ਇਹ ਗਰੀਬ ਪਰਿਵਾਰ ਆ, ਉਹਨਾਂ ਨੇ ਕੰਮ ਚਾਲੂ ਕੀਤਾ ਸੀ, ਲੇਕਿਨ ਇਹ ਝੱਖੜ ਨੇ ਸਾਰਾ ਕੁਝ ਰੋਲਤਾ ਇਹਨਾਂ ਦਾ। ਜਾਣੀ 40 ਲੱਖ ਰੁਪਏ ਦਾ ਦੱਸਿਆ ਯਾਰ ਜੋ ਨੁਕਸਾਨ ਹੋਇਆ। ਤੇ ਸਾਹਮਣੇ ਤੁਸੀਂ ਦੇਖ ਰਹੇ ਹੋ ਜੋ ਏਸੀ ਵਗੈਰਾ ਇਹਨਾਂ ਦਾ ਫਿੱਟ ਸੀ, ਇਹ 3-3 ਲੱਖ ਦੇ ਏਸੀ ਸੀ, ਇਹ ਘੱਟੋ ਘੱਟ 9 ਲੱਖ ਦਾ ਇਹਨਾਂ ਦਾ ਨੁਕਸਾਨ ਹੋ ਗਿਆ। ਤੇ ਬਾਕੀ ਚੂਚੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਚੂਚੇ, 8000 ਜਾਣੀ ਚੂਚਾ ਤੁਹਾਡਾ ਜਾਣੀ ਖਤਮ ਹੋ ਗਿਆ ਉਹ ਵੀ।
8000 ਵਾਂਗੂ ਬਚ ਗਏ ਜੀ, ਮਰ ਗਏ, ਖਤਮ ਹੋ ਗਏ ਜੀ।
ਤੁਸੀਂ ਦੇਖ ਸਕਦੇ ਜੀ ਵੱਡਾ ਨੁਕਸਾਨ ਹੋਇਆ। ਬਾਕੀ ਮਦਦ ਦੀ ਵੀ ਅਪੀਲ ਕੀਤੀ ਆ, ਕਿਸਾਨ ਜਥੇਬੰਦੀਆਂ ਪਹੁੰਚੀਆਂ ਨੇ, ਪੰਚਾਇਤ ਪਹੁੰਚੀ ਆ, ਤੇ ਜਿਸ ਵੀ ਢੰਗ ਨਾਲ ਸਰਕਾਰ ਵੱਲੋਂ ਜਾਂ NRI ਵੀਰ ਜਾਂ ਆਪਣਾ ਸਮਾਜ ਸੇਵੀ ਵੀਰ ਨੇ, ਉਹ ਇਹਨਾਂ ਦੀ ਮਦਦ ਜ਼ਰੂਰ ਕਰਨ ਜੀ। ਖਾਤਾ ਨੰਬਰ ਵਗੈਰਾ ਅਸੀਂ ਦੇਵਾਂਗੇ ਜ਼ਰੂਰ ਤੁਹਾਨੂੰ। ਬਹੁਤ ਵੱਡਾ ਨੁਕਸਾਨ ਹੋਇਆ ਜੀ ਇਹਨਾਂ ਦਾ ਝੱਖੜ ਦੇ ਨਾਲ। ਤੁਸੀਂ ਦੇਖ ਸਕਦੇ ਹੋ ਜੀ ਪਿੰਡ ਗੰਢੂਆਂ ਵਿਖੇ ਫਾਰਮ ਸੀ ਜਗਤਾਰ ਸਿੰਘ ਫੌਜੀ ਦਾ, ਜੋ ਕਿ ਵੱਡਾ ਨੁਕਸਾਨ ਹੋਇਆ। ਪੂਰੀ ਰਿਪੋਰਟ ਤੁਹਾਨੂੰ ਦਿਖਾਉਂਦੇ ਆਂਗੇ। ਇਹ ਨੁਕਸਾਨ ਜੋ ਝੱਖੜ ਦੇ ਕਾਰਨ ਯਾਨੀ ਕੁਦਰਤੀ ਮਾਰ ਪਈ ਆ। ਤਸਵੀਰਾਂ ਦੇਖ ਲਓ ਤੁਸੀਂ ਪਿੰਡ ਗੰਢੂਆਂ ਤੋਂ।